ਬਹੁਤ ਵੱਡੀ ਖਬਰਾਂ ਜਿਵੇਂ ਕਿ ਰਾਜਵੀਰ ਜਵੰਦਾ ਰਾਜਵੀਰ ਜਵੰਦਾ ਦੀ ਮੌਤ ਦਾ ਰਸ ਖੁੱਲ ਚੁੱਕਿਆ ਔਰ ਦੂਜੇ ਪਾਸੇ ਕਹਿੰਦੇ ਜੀ ਪੰਜਾਬ ਦੇ ਅੰਦਰ ਬਹੁਤ ਸਾਰੇ ਚੈਨਲਾਂ ਦੇ ਉੱਤੇ ਤੁਸੀਂ ਵੱਖ-ਵੱਖ ਚੈਨਲਾਂ ਦੇ ਉੱਤੇ ਇਹ ਵੀਡੀਓ ਦੇਖ ਚੁੱਕੇ ਹੋ ਕਿ ਰਾਜਵੀਰ ਜਵੰਦਾ ਦੀ ਮੌਤ ਕਹਿੰਦੇ ਜੀ ਪਸ਼ੂਆਂ ਦੇ ਵਿੱਚ ਵੱਜ ਕੇ ਹੀ ਹੋਈ ਹੈ ਪਰ ਇੱਕ ਬਾਤ ਵੱਡੀ ਪਰਤ ਤੁਹਾਡੇ ਸਾਹਮਣੇ ਖੋਲਣ ਜਾ ਰਹੇ ਹਾਂ ਕਿਉਂਕਿ ਰਾਜਵੀਰ ਜਵੰਦਾ ਨੂੰ ਲੈ ਕੇ ਪੂਰੇ ਪੰਜਾਬ ਭਰ ਦੇ ਲੋਕਾਂ ਨੇ ਇਹ ਮੁੱਦਾ ਚੱਕ ਲਿਆ ਕਿ ਰਾਜਵੀਰ ਜਵੰਦਾ ਦੀ ਮੌਤ ਅਸਲਾਮੁਅਲੈਕੁਮ ਸਸਿਆਕਾਲ ਕਿਦਾਂ ਹਾਲਚਾਲ ਹੈ ਉਮੀਦ ਕਰਨਾ ਵਧੀਆ ਹੋਗੇ ਹਾਸਤੇ ਵਾਸਤੇ ਹੋਗੇ ਚੜਦੀ ਕਲਾ ਛ ਹੋਗੇ ਰਾਜਵੀਰ ਜਵੰਦਾ ਦੀ ਮੌਤ ਨੂੰ ਲੈ ਕੇ ਬੜੇ ਹੀ ਵੱਡੇ ਸਵਾਲ ਜੜੇ ਨੇ ਸੋਸ਼ਲ ਮੀਡੀਆ ਤੇ ਚੁੱਕ ਚੁੱਕੇ ਜਾ ਰਹੇ ਨੇ ਗੱਲ ਕੀਤੀ ਜਾ ਰਹੀ ਹੈ ਕਿ ਰਾਜਵੀਰ ਜਵੰਦਾ ਦਾ ਐਕਸੀਡੈਂਟ ਪਸ਼ੂਆਂ ਦੇ ਨਾਲ ਹੋਇਆ ਦੂਜੇ ਪਾਸੇ ਗੱਲ ਕੀਤੀ ਜਾ ਰਹੀ ਹੈ ਉਹਨਾਂ ਦਾ ਐਕਸੀਡੈਂਟ ਬੁਲੈਰੋ ਦੇ ਵਿੱਚ ਵਜ ਕੇ ਹੋਇਆ ਉਹਨਾਂ ਦਾ ਕੋਈ ਵੀ ਦੋਸਤ ਕੈਮਰੇ ਦੇ ਸਾਹਮਣੇ ਨਹੀਂ ਆਇਆ ਉਹਨਾਂ ਦੇ ਕਿਸੇ ਵੀ ਕੈਮਰੇ 'ਚ ਕੋਈ ਵੀਡੀਓ ਰਿਕਾਰਡ ਨਹੀਂ ਹੋਈ ਕਿ ਰਾਜਵੀਰ ਜਵੰਦਾ ਦਾ ਐਕਸੀਡੈਂਟ ਕਿਵੇਂ ਹੋਇਆ ਤੇ ਅੱਜ ਦੀ ਵੀਡੀਓ ਜਾਣਾਂਗੇ ਰਾਜਵੀਰ ਜਵੰਦਾ ਦੀ ਮੌਤ ਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ ਕੀ ਉਹਨਾਂ ਦਾ ਕਤਲ ਕੀਤਾ ਗਿਆ ਜਾਂ ਵਾਕਈ ਐਕਸੀਡੈਂਟ ਨਾਲ ਉਹਨਾਂ ਦੀ ਮੌਤ ਹੋਈ ਹੈ ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਰਾਜਵੀਰ ਜਵੰਦਾ ਰਾਜਵੀਰ ਜਵੰਦਾ ਦੀ ਮੌਤ ਦਾ ਰਸ ਖੁੱਲ ਚੁੱਕਿਆ ਔਰ ਦੂਜੇ ਪਾਸੇ ਕਹਿੰਦੇ ਜੀ ਪੰਜਾਬ ਦੇ ਅੰਦਰ ਬਹੁਤ ਸਾਰੇ ਚੈਨਲਾਂ ਦੇ ਉੱਤੇ ਤੁਸੀਂ ਵੱਖ-ਵੱਖ ਚੈਨਲਾਂ ਦੇ ਉੱਤੇ ਇਹ ਵੀਡੀਓ ਦੇਖ ਚੁੱਕੇ ਹੋ ਕਿ ਰਾਜਵੀਰ ਜਵੰਦਾ ਦੀ ਮੌਤ ਕਹਿੰਦੇ ਜੀ ਪਸ਼ੂਆਂ ਦੇ ਵਿੱਚ ਵੱਜ ਕੇ ਹੀ ਹੋਈ ਹੈ ਪਰ ਇੱਕ ਬਾਤ ਵੱਡੀ ਪਰਤ ਤੁਹਾਡੇ ਸਾਹਮਣੇ ਖੋਲਣ ਜਾ ਰਹੇ ਹਾਂ ਕਿਉਂਕਿ ਰਾਜਵੀਰ ਜਵੰਦਾ ਨੂੰ ਲੈ ਕੇ ਪੂਰੇ ਪੰਜਾਬ ਭਰ ਦੇ ਲੋਕਾਂ ਨੇ ਇਹ ਮੁੱਦਾ ਚੱਕ ਲਿਆ ਕਿ ਰਾਜਵੀਰ ਜਵੰਦਾ ਦੀ ਮੌਤ ਆਖਿਰ ਹੋਈ ਕਿਵੇਂ ਆ ਅੱਜ ਤੁਹਾਨੂੰ ਜਿਹੜੀ ਵੀਡੀਓ ਦਿਖਾਉਣ ਜਾ ਰਹੇ ਹਾਂ ਇੱਕ ਪਾਸੇ ਦਾ ਪਰਿਵਾਰ ਹੈ ਉਹਦੀ ਪਤਨੀ ਹੈ ਉਦੀ ਮਾਤਾ ਦੀ ਜਿਹੜੀ ਉਹਦੀ ਪਤਨੀ ਆ ਉਹਨਾਂ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਉਸ ਤੋਂ ਪਹਿਲਾਂ ਜਿੱਥੇ ਰਾਜਵੀਰ ਜੋਨਾਂ ਦਾ ਐਕਸੀਡੈਂਟ ਹੁੰਦਾ ਉੱਥੇ ਕਈ ਸਾਰੇ ਗਵਾਹ ਜਿਵੇਂ ਕਿ ਕਦੇ ਵੀ ਮੈਂ ਤੁਹਾਨੂੰ ਦੱਸਿਆ ਸੀ ਵੀਡੀਓ ਦੇ ਵਿੱਚ ਕਈ ਸਾਰੇ ਗਵਾਹ ਬਣਾ ਲਿੱਤੇ ਜਾਂਦੇ ਨੇ ਕਿ ਭਾਈ ਤੁਸੀਂ ਇਹ ਗੱਲ ਕਹਿਣੀ ਆ ਪਰ ਸਾਡੇ ਲੋਕ ਇਹਨਾਂ ਗੱਲਾਂ ਨੂੰ ਸੱਚ ਮੰਨ ਲੈਂਦੇ ਨੇ ਪਰ ਅਸਲ ਦੇ ਵਿੱਚ ਸੱਚ ਕੀ ਹੈ ਮਾਮਲਾ ਕੀ ਹੈ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਮੇਰੀ ਅਪੀਲ ਸਾਡੇ ਉਹਨਾਂ ਪੰਜਾਬੀਆਂ ਨੂੰ ਜਿੰਨੇ ਵੀ ਰਾਜਵੀਰ ਜਵੰਦਾ ਦੇ ਹੱਕ ਦੇ ਵਿੱਚ ਜਾਂ ਰਾਜਵੀਰ ਜਵੰਦਾ ਨੂੰ ਚਾਹਣ ਵਾਲੇ ਲੋਕ ਜਿੰਨੇ ਵੀ ਸਾਡੇ ਤੁਸੀਂ ਭੈਣ ਭਰਾ ਪੰਜਾਬ ਦੇ ਵਿੱਚੋਂ ਚਾਹੇ ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚੋਂ ਕਿਉਂਕਿ ਅਕਸਰ ਤੁਸੀਂ ਵੇਖਿਆ ਰਾਜਵੀਰ ਜਵੰਦਾ ਦਾ ਨੈਟਵਰਕ ਬੜਾ ਹੀ ਮਜ਼ਬੂਤ ਸੀ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਨਾਮ ਔਰ ਦੂਜੇ ਪਾਸੇ ਮੇਰੀ ਸਾਰੇ ਹੀ ਪੰਜਾਬੀਆਂ ਨੂੰ ਅਪੀਲ ਹੈ ਕਿ ਜਿੰਨੇ ਵੀ ਤੁਸੀਂ ਚਾਹਣ ਵਾਲੇ ਹੋ ਬੀੜੀਆਂ ਨੂੰ ਐਂਡ ਤੱਕ ਵੇਖ ਕੇ ਸ਼ੇਅਰ ਜ਼ਰੂਰ ਕਰਨੀ ਆ ਮਾਮਲਾ ਇਹਦੇ ਵਿੱਚ ਕਹਿੰਦੇ ਜੀ ਇਨਸਾਫ ਦਵਾਉਂਦਾ ਪਰ ਰਾਜਵੀਰ ਜਵੰਦਾ ਦੀਆਂ ਜਿਹੜੀਆਂ ਇੱਕ ਇੱਕ ਕਰਕੇ ਪਰਤਾਂ ਖੁੱਲ ਰਹੀਆਂ ਨੇ ਪੂਰੀ ਖਬਰ ਅੱਜ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ ਰਾਜਵੀਰ ਜਵੰਦਾ ਦੀ ਪਤਨੀ ਨੂੰ ਲੈ ਕੇ ਔਰ ਦੂਜੇ ਪਾਸੇ ਜਿੱਥੇ ਐਕਸੀਡੈਂਟ ਹੁੰਦਾ ਉੱਥੋਂ ਇੱਕ ਰੇੜੀ ਵਾਲਾ ਭਰਾ ਗਵਾਹ ਬਣ ਚੁੱਕਿਆ ਇਸ ਗੱਲ ਦਾ ਔਰ ਮਾਮਲਾ ਕੀ ਸੀ ਪਹਿਨਾਂ ਇਹਦੀ ਖਬਰ ਸੁਣਦੇ ਆ ਉਸ ਤੋਂ ਬਾਅਦ ਰਾਜਵੀਰ ਜਵੰਦਾ ਦੀ ਪਤਨੀ ਜਿਹੜੀ ਕਿ ਬੜੀ ਹੀ ਅਹਿਮ ਖਬਰ ਸੁਣੋ ਇਸ ਜਗ੍ਹਾ ਤੇ ਐਕਸੀਡੈਂਟ ਹੋਇਆ ਉੱਥੇ ਹੀ ਮਟੜਾ ਤੇ ਨਾਲ ਮੇਰੇ ਉਹ ਸੱਜਣੇ ਜਿਹੜੇ ਇੱਥੇ ਵੇੜੀ ਲਾਉਂਦੇ ਨੇ ਇਹਨਾਂ ਨੇ ਆਪਣੀ ਅੱਖੀ ਸਾਰੀ ਗੱਲpass ਫਲੈਰੋ ਕੱਟੀ ਦੇ ਨਾਲ ਵੀ ਬੱਚੇ ਕੋਈ ਫਲੈਰੋ ਕੱਟੀ ਸੀ ਇਹੇ ਘਾੜ ਲੜਦੇ ਲੜਦੇ ਪੱਟੂ ਲੜਦੇ ਲੜਦੇ ਸੜਕ ਤੇ ਆ ਗਏ ਜੀ ਇਹ ਘਾੜੀਆਂ ਨੂੰ ਲੜਦੇ ਲੜਦੇ ਕੰਨ ਮਟੋਂ ਦੇ ਵਿੱਚ ਆ ਕੇ ਬੱਜੇ ਨੇ ਐਕਸੀਡੈਂਟ ਹੋਇਆ ਉਹ ਥੱਲੇ ਡਿੱਗੇ ਉਸ ਤੋਂ ਬਾਅਦ ਉਹਨਾਂ ਨੂੰ ਕਿਵੇਂ ਲਿਜਾਂਦਾ ਗਿਆ ਕਿਹੜੇ ਹਸਪੀਟਲ ਹਰ ਉਹਨਾਂ ਨੂੰ ਕਿੱਕੇ ਹੋਰ ਰੋ ਆਟੋ ਆ ਮਾਇਆ ਆਟੋ ਤੇ ਲੈ ਕੇ ਜੀ ਐਨ ਸੋਰੀ ਹਸਪੀਟਲ ਤੇ ਲੈ ਗਏ ਉਹ ਗੱਲ ਜਿਹੜੀ ਮੈਨੂੰ ਹੋਇਆ ਫਿਰ ਉਹਨਾਂ ਨੇ ਪੀਆ ਕਰਾ ਕੇ ਆਪਣੀ ਕਿਤਾਬ ਖੇਡੀ ਗੱਲ ਜਿਹਨੇ ਇੱਥੇ ਵੇਝੇ ਲਾਉਂਦੇ ਨੇ ਇਹਨਾਂ ਨੇ ਆਪਣੀ ਅੱਖੀ ਸਾਰੀ ਗੱਲਬਾਤ ਦੇਖੀ ਕਿ ਨਾਮ ਕੀ ਹੈ ਜੀ ਮੇਰਾ ਅਨਿਲ ਕੁਮਾਰ ਹੈ ਜੀ ਨਾਮ ਮੇਰਾ ਅੱਛਾ ਦੋ ਸਾਲ ਛੱਡ ਕੇ ਜਦ ਲੜਦਾ ਨਰਜ ਐਕਦਾਮ ਸੜਕ ਤੇ ਆ ਗਈ ਕਿੰਨੇ ਵਜੇ ਦੀ ਗੱਲ ਹੈ 10:30 ਦੇ ਗੱਲ ਹੈ ਜੀ ਅੱਜ ਸਾਲ ਦੀ ਕੱਲ ਸਵੇਰੇ ਕਿ ਸਾਢੇ ਲੜਦਾ ਲੜ ਜਾ ਕੇ ਬਾਈਕ ਉਹਨਾਂ ਦੇ ਵਿੱਚ ਵਿੱਚ ਐਕਦਾਮ ਬੜੇ ਜਬਰਦਸਤ ਗੇਰੀ ਸੋਨੇ ਦੀ ਸਪੀਡ ਸੀ ਕਿ ਮੋਟਰਸਾਈਕਲ ਦੀ ਚਲੋ ਟਿੱਕੇ ਉਹ ਤੋਂ ਪਹਿਲਾਂ ਪੂਰਾ ਮੁੰਡੀ ਪਬਲਿਕ ਖੜੀ ਹੋਣਾ ਚੱਕਰ ਔਟ ਬੜ ਪੁਲਿਸ ਪੁਲਿਸ ਤਾਂ 15 ਮਿੰਟ ਬਾਅਦ ਆਏਗੀ ਪਰ ਉਹਨਾਂ ਨੇ ਕੇਸ ਕੋਰਡਰ ਤੇ ਕੀਤਾ ਬਾਈਕ ਅਪ ਹੋਣਾ ਜਾਂ ਦੋਨਾਂ ਲੈ ਕੇ ਬੈਠੇ ਕਿੰਨੇ ਕਿ ਬਾਈਕਾਂ ਦੋ ਬਾਈਕਾਂ ਸੀ ਅੱਛਾ ਨਹੀਂ ਇਹ ਇਕੱਠੇ ਆਏ ਸੀ ਬਾਈਕਰਾਂ ਮਤਲਬ ਮਨ ਇੱਕ ਹੋਈ ਆਈ ਇਹ ਬਾਅਦ ਵਿੱਚ ਦੋ ਹੋਰ ਆਈਆਂ ਅੱਛਾ ਉਹਨਾਂ ਨੇ ਫੋਨ ਕਰਕੇ ਦੋ ਤਿੰਨ ਬਾਈਕਰਾਂ ਹੋਰ ਬੁਲਾਇਆ ਜੋ ਜਿਹੜੇ ਅੱਗੇ ਨਿਕਲੇਗੇ ਸੀ ਉਹਨਾਂ ਨਾਲ ਇਹ ਪਿੱਛੇ ਸੀਗੇ ਨਹੀਂ ਪਿੱਛੇ ਸੀਗੇ ਇਹ ਕਹਿ ਰਹੇ ਕਿ ਬਲੋਰ ਬਲੈਰੋ ਕੱਟੀ ਦੇ ਨਾਲ ਵੀ ਬੱਜੇ ਕੋਲ ਬਲੈਰੋ ਕੱਟੀ ਸੀ ਜਾਂ ਕੱਟੀ ਤਾਂ ਸੁਣ ਲਿਆ ਪੰਜਾਬ ਵਾਲੇ ਜਿਹੜਾ ਰੇੜੀ ਵਾਲੇ ਨੇ ਬਿਆਨ ਦੇ ਦਿੱਤਾ ਇਹਨੇ ਵਿੱਚੋਂ ਦੋ ਗੱਲਾਂ ਨਿਕਲ ਕੇ ਆਈਆਂ ਨੇ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਉਸ ਤੋਂ ਬਾਅਦ ਰਾਜਵੀਰ ਜਵੰਦਾ ਦੀ ਪਤਨੀ ਦੀ ਖਬਰ ਖਲਾਕੇ ਰੱਖਦੇ ਨੂੰ ਵਾਲੀ ਹੈ ਦੇਖੋ ਵੀ ਰੇੜੀ ਵਾਲੇ ਭਰਾ ਨੇ ਕੀ ਕਿਹਾ ਕਹਿੰਦਾ ਜੀ ਰਾਜਵੀਰ ਜਵੰਦਾ ਦਾ ਮੋਟਰਸਾਈਕਲ ਪਸੂਆਂ ਦੇ ਵਿੱਚ ਵੱਜਿਆ ਬਾਅਦ ਦੇ ਵਿੱਚ ਕਹਿੰਦਾ ਜੀ ਦੋ ਬਾਈਕਰ ਹੋਰ ਆ ਗਏ ਯਾਨੀ ਰਾਜਵੀਰ ਜਵੰਦਾ ਦੇ ਨਾਲ ਦੇ ਬੰਦੇ ਉੱਥੇ ਮੌਜੂਦ ਸੀ ਪਰ ਰਾਜਵੀਰ ਜਵੰਦਾ ਨੂੰ ਹਸਪੀਟਲ ਦੇ ਵਿੱਚ ਜਦੋਂ ਕਹਿੰਦੇ ਜੀ ਲੈ ਕੇ ਗਏ ਤੇ ਰਾਜਵੀਰ ਜਵੰਦਾ ਦੇ ਨਾਲ ਕੋਈ ਬਾਈਕਰ ਦੇਖਿਆ ਕਿਸੇ ਨੇ ਨਹੀਂ ਦੇਖਿਆ ਐਸ ਕਰਕੇ ਮਾਮਲਾ ਹੁਣ ਦੂਜੇ ਪਾਸੇ ਘੁੰਮ ਚੁੱਕਿਆ ਅਕਸਰ ਤੁਸੀਂ ਦੇਖਿਆ ਪੂਰੇ ਪੰਜਾਬ ਭਰ ਦੇ ਵਿੱਚ ਰਾਜਵੀਰ ਜਵੰਦਾ ਦੇ ਦੋਸਤਾਂ ਦੇ ਉੱਤੇ ਸ਼ੱਕ ਕੀਤਾ ਜਾ ਰਿਹਾ ਤੇ ਭਾਈ ਰਾਜਵੀਰ ਜਵੰਦਾ ਦੇ ਨਾਲ ਦੇ ਜਿੰਨੇ ਵੀ ਬਾਈਕਰ ਸੀ ਨਾ ਤਾਂ ਉਹ ਕਿਸੇ ਹਸਪੀਟਲ ਦੇ ਵਿੱਚ ਦੇਖੇ ਗਏ ਨੇ ਨਾ ਹੀ ਉਸ ਦੇ ਘਰ ਦੇ ਵਿੱਚ ਦੇਖੇ ਗਏ ਨੇ ਸੰਸਕਾਰ ਵੀ ਹੋ ਚੁੱਕੇ ਹਨ ਪਰਿਵਾਰ ਕੱਲਾ ਰਹਿ ਚੁੱਕਿਆ ਕੋਈ ਵੀ ਵਕੀਰ ਕਿਸੇ ਵੀ মিডিਆ ਦੇ ਵਿੱਚ ਕਿਸੇ ਵੀ ਪੱਤਰਕਾਰ ਦੀ ਵੀਡੀਓ ਦੇ ਵਿੱਚ ਨਹੀਂ ਦੇਖਿਆ ਇਸ ਕਰਕੇ ਮਾਮਲਾ ਉਲਝ ਚੁੱਕਿਆ ਹੈ ਔਰ ਦੂਜੇ ਪਾਸੇ ਆਜੋ ਵੀ ਜਿਹੜੀ ਰਾਜਵੀਰ ਜਵੰਦਾ ਦੀ ਪਤਨੀ ਆ ਉਹਨਾਂ ਨੂੰ ਲੈ ਕੇ ਬਾਤ ਵੱਡੀ ਖਬਰ ਕਿਉਂਕਿ ਪੰਜਾਬ ਦੇ ਮੈਂ ਕੱਲ ਵੀ ਤਾਹ ਨੂੰ ਜਮੇ ਦੱਸਿਆ ਵੀਡੀਓ ਦੇ ਅੰਦਰ ਕਿ ਬਹੁਤ ਸਾਰੇ ਵਕੀਰ ਬਹੁਤ ਸਾਰੇ ਲੋਕ ਇਸ ਗੱਲ ਦੇ ਸਮਰਥਨ ਦੇ ਵਿੱਚ ਆ ਗਏ ਨੇ ਕਿ ਰਾਜਵੀਰ ਜਵੰਦਾ ਮਾਰੇ ਗਏ ਨੇ ਮਰੇ ਨਹੀਂ ਉਹਦਾ ਐਕਸੀਡੈਂਟ ਕਰਵਾਇਆ ਗਿਆ। ਯਾਨੀ ਇੱਕ ਪਾਸੇ ਪਸ਼ੂਆਂ ਦਾ ਹਵਾਲਾ ਦਿੱਤਾ ਗਿਆ। ਕਿਸੇ ਵੀ ਪਸ਼ੂ ਦੀ ਕੋਈ ਟੰਗ ਵਾਂ ਟੁੱਟੀ ਆ ਜਾਂ ਕੋਈ ਪਸ਼ੂ ਸਾਹਮਣੇ ਲਿਆਂਦਾ ਗਿਆ ਕਿ ਆਹ ਪਸ਼ੂ ਦੇ ਵਿੱਚ ਵੱਜਿਆ ਤਾਂ ਨੁਕਸਾਨ ਉਹਦਾ ਵੀ ਹੋਣਾ ਪਈ ਸੀ। ਕਿਉਂਕਿ ਰਾਜਵੀਰ ਜਵੰਦਾ ਦੇ ਜਿਹੜੇ ਹਿਸਾਬ ਨਾਲ ਸੱਟਾਂ ਲੱਗੀਆਂ ਨੇ ਇੱਕ ਗੱਡੀ ਦਾ ਜ਼ਿਕਰ ਹੁੰਦਾ ਬਾਰ-ਬਾਰ ਮੈਂ ਇਸ ਗੱਲ ਨੂੰ ਤੁਹਾਡੇ ਸਾਹਮਣੇ ਧਰਿਆ ਕਿ ਭਾਈ ਉਸ ਗੱਡੀ ਦੇ ਨਾਲ ਬਾਈਕ ਵੱਜੀ ਜ਼ਰੂਰ ਹੋਣੀ ਆ। ਪਰ ਰਾਜਵੀਰ ਜਵੰਦਾ ਦੇ ਉੱਤੇ ਸ਼ਾਨ ਬੀਣ ਕਰਾਉਣੀ ਜ਼ਰੂਰੀ ਹੈ ਰਾਜਵੀਰ ਜਵੰਦਾ ਦੀ ਪਤਨੀ ਹੈ ਜਿਹੜੀ ਉਹਨੂੰ ਲੈ ਕੇ ਖਬਰ ਹੈ ਵੀ ਬਾਰ-ਬਾਰ बेहोशी ਦੀ ਹਾਲਤ ਵਿੱਚ ਔਰ ਦੂਜੇ ਪਾਸੇ ਦੀ ਮਾਤਾ ਪਿਤਾ ਤਾਂ ਹੈ ਨਹੀਂਗੇ ਇਹ ਸਭ ਨੂੰ ਪਤਾ ਪਰ ਹੁਣ ਭਾਈ ਪੰਜਾਬ ਦੇ ਵਿੱਚੋਂ ਬਹੁਤ ਵੱਡੇ ਪੱਧਰ ਦੇ ਉੱਤੇ ਮੰਗ ਉੱਠ ਖੜੀ ਹੈ ਕਹਿੰਦੇ ਜੀ ਰਾਜਵੀਰ ਜਵੰਦਾ ਦਾ ਜਿਹੜਾ ਪਰਿਵਾਰ ਇਹਨਾਂ ਨੂੰ ਸ਼ਾਨ ਬੀਣ ਕਰਾਉਣੀ ਜ਼ਰੂਰੀ ਹੈ ਕਿਉਂ ਕਿ ਕਿਉਂਕਿ ਭਾਈ ਪਸੂਆਂ ਦਾ ਮਾਮਲਾ ਨਹੀਂ ਰਾਜਵੀਰ ਜਵੰਦਾ ਨੂੰ ਚਾਹੇ ਇਹ ਦੇ ਦੋਸਤਾਂ ਦੁਆਰਾ ਕੀਤਾ ਗਿਆ ਹੋਵੇ ਚਾਹੇ ਕੋਈ ਪਿੱਛੇ ਕਹਾਣੀ ਹੋਰ ਹੋਵੇ ਲਾਜ਼ਮੀ ਹੈ ਕਿਉਂਕਿ ਰਾਜਵੀਰ ਜਵੰਦਾ ਜੇਕਰ ਪਸ਼ੂਆਂ ਦੇ ਵਿੱਚ ਵੱਜਦਾ ਨਾਲ ਪਸ਼ੂ ਵੀ ਮਰਦਾ ਔਰ ਦੂਜੇ ਪਾਸੇ ਉਹਦੇ ਜਿਹੜੇ ਵਾਈਕਰ ਦੋਸਤ ਸੀ ਉਹ ਕਹਿੰਦੇ ਜੀ ਇੱਥੇ ਦੋ ਵਾਈਕਰ ਆ ਗਏ ਸੀ ਜਦੋਂ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੁੰਦਾ ਉਹ ਪਿੱਛੇ ਆ ਰਹੇ ਸੀ ਪਰ ਰਾਜਵੀਰ ਜਵੰਦਾ ਦੇ ਨਾਲ ਹਸਪੀਟਲ ਦੇ ਵਿੱਚ ਕੋਈ ਵਾਈਕਰ ਨਹੀਂ ਵੇਖਿਆ ਨਾ ਕਿਸੇ ਵੀਡੀਓ ਦੇ ਵਿੱਚ ਦੇਖਿਆ ਉਹਨਾਂ ਦਾ ਹੱਕ ਤਾਂ ਇਹ ਬਣਦਾ ਸੀ ਕਿ ਸਾਹਮਣੇ ਆ ਕੇ ਰਾਜਵੀਰ ਜਵੰਦਾ ਵਾਲੇ ਕੋਈ ਨਾ ਕੋਈ ਆਪਣੀ ਇੰਟਰੋਡਕਸ਼ਨ ਦਿੰਦੇ ਆਪਣੀ ਗੱਲ ਧਾਰ ਦੇ ਭਾਈ ਅਸੀਂ ਦੇ ਨਾਲ ਸੀ ਆਹ ਕੁਝ ਹੋ ਚੁੱਕਿਆ ਅਸੀਂ ਆਪਣੀ ਅੱਖਾਂ ਦੇ ਨਾਲ ਵੇਖਿਆ ਪਰ ਕਹਿੰਦੇ ਜੀ ਹੁਣ ਰਾਜਵੀਰ ਜਵੰਦਾ ਦੇ ਜਿੰਨੇ ਵੀ ਦੋਸਤ ਨੇ ਉਹਨਾਂ ਸਾਰੇ ਦੋਸਤਾਂ ਤੇ ਸ਼ੱਕ ਦੀ ਸੂਈ ਘੁੰਮ ਚੁੱਕੀ ਹੈ ਤੇ ਮਾਮਲਾ ਬੜਾ ਬੜਾ ਬੇਚੀਦਾ ਹੋ ਚੁੱਕਿਆ ਯਾਨੀ ਰਾਜਵੀਰ ਜਵੰਦਾ ਤੇ ਜਿੰਨੇ ਵੀ ਦੋਸਤ ਨੇ ਉਹਨਾਂ ਨੂੰ ਸਾਰਿਆਂ ਨੂੰ ਪੁੱਛ ਦੱਸ ਹੋਣੀ ਜ਼ਰੂਰੀ ਹੈ ਤਾਂ ਹੀ ਰਾਜਵੀਰ ਜੋਹੰਦਾ ਦਾ ਸੱਚ ਨਿਕਲ ਕੇ ਸਾਹਮਣੇ ਆਉਣਾ ਹੈ ਤੇ ਨਹੀਂ ਤਾਂ ਰਾਜਵੀਰ ਜੋਹੰਦਾ ਦੀ ਮੌਤ ਦਾ ਰਹੱਸ ਰਹੱਸ ਬਣ ਕੇ ਰਹਿ ਜਾਣਾ ਇਹ ਸਾਡੇ ਪੰਜਾਬ ਦੇ ਲੋਕਾਂ ਦਾ ਪੰਜਾਬ ਦੇ ਜਿੰਨੇ ਵੀ ਫੈਨ ਨੇ ਉਹਨੂੰ ਚਾਹਣ ਵਾਲੇ ਇਹ ਲੋਕਾਂ ਦਾ ਕਹਿਣਾ ਹੈ ਕਹਿੰਦੇ ਰਾਜਵੀਰ ਜੋਹੰਦਾ ਤੇ ਇਸ਼ਾਨਬੀੜ ਕਰਵਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਰਾਜਵੀਰ ਜੋਹੰਦਾ ਤਾਂ ਚਲੇ ਗਏ ਨੇ ਪਰ ਜਿਹੜਾ ਪਿੱਛੇ ਪਰਿਵਾਰ ਉਹਨਾਂ ਨੂੰ ਚਾਹੀਦਾ ਹੈ ਕਿ ਇਸ ਗੱਲ ਨੂੰ ਵੱਡੇ ਪੱਧਰ ਦੇ ਉੱਤੇ ਲੈ ਕੇ ਆਈਏ ਜਿੰਨੇ ਵੀ ਕਲਾਕਾਰ ਦੋਸਤ ਮੇਰੀ ਇਸ ਵੀਡੀਓ ਨੂੰ ਸੁਣ ਰਹੇ ਨੇ ਰਾਜਵੀਰ ਜਵੰਦਾ ਦੇ ਤਾਂ ਭਾਈ ਉਹਨਾਂ ਨੂੰ ਵੀ ਚਾਹੀਦਾ ਵੀ ਇੱਕ ਉਪਰਾਲਾ ਜ਼ਰੂਰ ਕਰਨਾ ਚਾਹੀਦਾ ਤਾਂ ਕਿ ਰਾਜਵੀਰ ਜਵੰਦਾ ਦੇ ਪਰਿਵਾਰ ਔਰ ਰਾਜਵੀਰ ਜਵੰਦਾ ਨੂੰ ਇਨਸਾਫ ਮਿਲ ਸਕੇ ਕਿਉਂਕਿ ਇਹਦੇ ਵਿੱਚ ਵੱਡੀ ਘਟਨਾ ਮੰਨੀ ਜਾ ਰਹੀ ਹੈ ਇਹ ਕੋਈ ਐਕਸੀਡੈਂਟ ਤਾਂ ਨਹੀਂ ਲੱਗਦਾ ਇਹ ਗੱਲ ਪੂਰਾ ਪੰਜਾਬ ਸ਼ੱਕ ਦੇ ਤੌਰ ਤੇ ਕਹਿ ਰਿਹਾ ਇਤਿਹਾਸੀ ਅੱਜ ਦੀ ਵੀਡੀਓ ਜਿਵੇਂ ਕਿ ਤੁਸੀਂ ਵੇਖਿਆ ਕਿ ਰਾਜਵੀ ਜਵੰਦਾ ਦੇ ਮੌਤ ਨੂੰ ਲੈ ਕੇ ਬੜੇ ਹੀ ਵੱਡੇ ਸਵਾਲ ਖੜੇ ਹੋ ਗਏ ਨੇ ਕਿਉਂਕਿ ਰਾਜਵੀ ਜਵੰਦਾ ਦੇ ਦੋਸਤਾਂ ਦੇ ਉੱਤੇ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਹੈ ਰਾਜਵੀ ਜਵੰਦਾ ਦਾ ਐਕਸੀਡੈਂਟ ਪਸ਼ੂ ਨਾਲ ਵਜ ਕੇ ਹੋਇਆ ਜਾਂ ਬਲੈਰੋ ਗੱਡੀ ਨਾਲ ਵਜੇ ਆ ਗੱਲ ਵੀ ਕਲੀਅਰ ਨਹੀਂ ਕੀਤੀ ਜਾ ਰਹੀ ਕੋਈ ਵੀ ਪਸ਼ੂ ਸਾਹਮਣੇ ਨਹੀਂ ਲਿਆ ਕੇ ਆਂਦਾ ਗਿਆ ਕੋਈ ਬਲੈਰੋ ਗੱਡੀ ਨਹੀਂ ਲਾਈ ਗਈ ਤੇ ਪੰਜਾਬ ਦੇ ਲੋਕਾਂ ਨੇ ਰਾਜਵੀ ਜਵੰਦਾ ਦੀ ਫੈਮਿਲੀ ਨੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਕਿਆ ਕਿ ਰਾਜਵੀਰ ਜਵੰਦਾ ਦੀ ਮੌਤ ਕਿਵੇਂ ਹੋਈ ਰਾਜਵੀਰ ਜਵੰਦਾ ਦਾ ਕੋਈ ਵੀ ਦੋਸਤ ਉਹਨਾਂ ਨੂੰ ਲੈ ਕੇ ਹਸਪੀਟਲ ਨਹੀਂ ਕੋਈ ਬਾਈਕਰ ਨਹੀਂ ਵਿਖਾਇਆ ਗਿਆ ਕੋਈ মিডিਆ ਦੇ ਉੱਤੇ ਆ ਕੇ ਇੰਟਰਵਿਊ ਨਹੀਂ ਦਿੱਤਾ ਗਿਆ ਤੇ ਰਾਜਵੀਰ ਜਵੰਦਾ ਨੇ ਬੜਾ ਹੀ ਅੱਛਾ ਸੇਫਟੀ ਸੂਟ ਪਾਇਆ ਸੀ ਹੈਲਮਟ ਪਾਇਆ ਸੀ ਉਹਦੇ باوجود ਉਹਨਾਂ ਨੂੰ ਡੂੰਗੀਆਂ ਸੱਟਾਂ ਵੱਜਣਾ ਤੇ ਐਕਸੀਡੈਂਟ ਤੋਂ ਬਾਅਦ ਐਂਬੂਲੈਂਸ ਨੂੰ ਨਾ ਬੁਲਾਉਣਾ ਉਹਦੇ ਬਾਅਦ ਹਸਪੀਟਲ ਲੈ ਕੇ ਜਾਣ 'ਚ ਦੇਰੀ ਕਰਨਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੇ ਦੋਸਤਾਂ ਤੇ ਵੱਡੇ ਸਵਾਲ ਖੜੇ ਕਰਦੀਆਂ ਨੇ ਤੇ ਗੱਲ ਕੀਤੀ ਜਾ ਰਹੀ ਹੈ ਕਿ ਰਾਜਵੀਰ ਜਵੰਦਾ ਦਾ ਕਤਲ ਕੀਤਾ ਗਿਆ ਜਾਂ ਰਾਜਵੀਰ ਜਵੰਦਾ ਦੀ ਮੌਤ ਕਿਵੇਂ ਹੋਈ ਹੈ ਗੱਲ ਖੁੱਲ ਕੇ ਸਾਹਮਣੇ ਆਣੀ ਚਾਹੀਦੀ ਹੈ ਰਾਜਵੀਰ ਜਵੰਦਾ ਦੀ ਫੈਮਲੀ ਜਿਹੜੀ ਆ ਬਹੁਤ ਜ਼ਿਆਦਾ ਸਦਮੇ ਦੇ ਵਿੱਚ ਹੈ ਤੇ ਉਹਨਾਂ ਦੀ ਵਾਈਫ ਬੇਹੋਸ਼ ਹੋ ਜਾਂਦੇ ਨੇ ਉਹਨਾਂ ਦੀ ਮਾਤਾ ਜਿਹੜੇ ਨੇ ਉਹ ਉਹਨਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੈ ਤੇ ਰਾਜਵੀਰ ਜਵੰਦਾ ਦੀ ਮੌਤ ਕਿਵੇਂ ਹੋਈ ਪੁਲਿਸ ਨੂੰ ਬੜੀਆਂ ਕਲੀਅਰ ਕਰਕੇ ਆ ਗੱਲਾਂ ਦੱਸਣੀਆਂ ਚਾਹੀਦੀਆਂ ਨੇ ਕਿ ਬਲੈਰੋ ਗੱਡੀ ਚ ਵੱਜੇ ਜਾਂ ਪਸ਼ੂ ਚ ਵੱਜੇ ਜਾਂ ਕੀ ਕਾਰਨ ਹੋ ਸਕਦਾ ਤੇ ਰਾਜਵੀ ਜਵੰਦਾ ਦੇ ਦੋਸਤਾਂ ਕੋਲੋਂ ਐਚਾ ਸਾਰੀ ਚੀਜ਼ ਜਿਹੜੀ ਐਨਕੁਆਇਰੀ ਹੋਣੀ ਚਾਹੀਦੀ ਹੈ ਤੁਸੀਂ ਕੀ ਸੋਚਦੇ ਹੋ ਵੀਡੀਓ ਤੇ ਬਾਰੇ ਵੀਡੀਓ ਚੰਗੀ ਲੱਗੀ ਵੀਡੀਓ ਨੂੰ ਲਾਈਕ ਕਰੋ ਮਿਲਨੇ ਆ ਨੈਕਸਟ ਵੀਡੀਓ ਗੁੱਡ ਬਾਏ ਅਲਾਹ ਹਾਫਿਜ਼